Ludhiana ਦੇ ਪਿੰਡ ਕਿਲਾ ਰਾਏਪੁਰ 'ਚ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ NRI 72 ਸਾਲਾਂ ਮਹਿਲਾ ਜੋ ਵਿਆਹ ਕਰਾਉਣ ਦੇ ਲਈ ਇਸ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਰੁਕੀ ਸੀ, ਜਿਸ ਨੂੰ ਸਾਜ਼ਿਸ਼ ਦੇ ਤਹਿਤ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਉਸ ਮਹਿਲਾ ਦਾ ਨਾਮ ਰੁਪਿੰਦਰ ਕੌਰ ਹੈ, ਅਮਰੀਕਾ ਨਿਵਾਸੀ ਹੈ ਔਰ ਇੰਗਲੈਂਡ ਦੇ ਨਿਵਾਸੀ ਦੇ ਨਾਲ ਉਸ ਦੀ ਜਿਹੜੀ ਹੈ ਵਿਆਹ ਹੋਣਾ ਸੀਗਾ। ਔਰ ਇਹ ਕਿਹਾ ਜਾ ਸਕਦਾ ਹੈ ਕਿ ਸੋਨੂ ਨਾਮਕ ਵਿਅਕਤੀ, ਜਿਸ ਦਾ ਇਹ ਪਿੰਡ ਕਿਲਾ ਰਾਏਪੁਰ ਦੇ ਵਿੱਚ ਘਰ ਹੈ, ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਉਸ ਨੂੰ ਰੁਕਣ ਦੇ ਲਈ ਕਿਹਾ ਗਿਆ ਸੀ। ਔਰ 2 ਮਹੀਨੇ ਪਹਿਲਾਂ ਦੀ ਇਹ ਸਾਰੀ ਘਟਨਾ ਹੈ ਕਿ ਰੁਪਿੰਦਰ ਕੌਰ ਇਸੇ ਮਕਾਨ ਦੇ ਵਿੱਚ ਆ ਕੇ ਠਹਿਰਦੀ ਹੈ, ਤਾਂ ਸੋਨੂ ਨਾਮਕ ਵਿਅਕਤੀ ਜਿਸ ਦੇ ਘਰੇ ਰੁਪਿੰਦਰ ਕੌਰ ਠਹਿਰਦੀ ਹੈ, ਉਸ ਦੇ ਵੱਲੋਂ ਹੀ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਜਾਂਦੀ ਹੈ ਕਿ ਰੁਪਿੰਦਰ ਕੌਰ ਦਾ ਜਿਹੜਾ ਉਹ ਲਾਪਤਾ ਹੋ ਚੁੱਕੀ ਹੈ, ਤਾਂ ਉਸ ਨੂੰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਨੇ ਇਸ ਸੰਬੰਧੀ ਲਾਪਤਾ ਦੀ ਜਿਹੜੀ ਹੈ ਸ਼ਿਕਾਇਤ ਲਿਖੀ ਸੀ, ਪਰ 2 ਮਹੀਨੇ ਬਾਅਦ ਯਾਨੀ ਕਿ 2 ਦਿਨ ਪਹਿਲਾਂ ਹੁਣ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਰੁਪਿੰਦਰ ਕੌਰ ਨੂੰ ਸੋਨੂ ਨੇ ਹੀ ਮੌਤ ਦੇ ਘਾਟ ਉਤਾਰਿਆ ਹੈ। ਉਸ ਨੂੰ ਮਾਰਨ ਤੋਂ ਬਾਅਦ ਉਸ ਨੂੰ ਜਲਾਇਆ ਗਿਆ ਹੈ। ਉਸ ਦੇ ਜਿਹੜੇ ਹੱਡੀਆਂ ਹੈਗੀਆਂ, ਕੰਕਾਲ ਹੈਗੇ ਆ, ਉਸ ਨੂੰ ਇੱਕ ਜਗ੍ਹਾ ਸੁੱਟ ਦਿੱਤਾ ਗਿਆ ਸੀ, ਜਿੱਥੇ ਪੁਲਿਸ ਨੇ ਇਹਨਾਂ ਹੱਡੀਆਂ ਨੂੰ ਬਰਾਮਦ ਕੀਤਾ, ਉੱਥੇ ਜਾ ਕੇ ਇਹ ਸਾਰੀ ਨਿਸ਼ਾਨਦੇਹੀ ਤੇ ਕਾਰਵਾਈ ਕੀਤੀ ਹੈ। ਪਰ ਦੂਸਰੇ ਪਾਸੇ ਪੁਲਿਸ ਨੇ ਖੁਲਾਸਾ ਵੀ ਕੀਤਾ ਹੈ ਕਿ ਸੋਨੂ ਨੇ ਮੰਨਿਆ ਹੈ ਕਿ 50 ਲੱਖ ਰੁਪਏ ਦੇ ਵਿੱਚ ਉਸ ਦੀ ਡੀਲ ਹੋਈ ਸੀ ਔਰ ਵਿਦੇਸ਼ ਜਾਣਾ ਸੀ, ਜਿਸ ਦੇ ਚੱਲਦਿਆਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਚਰਨਜੀਤ ਜੋ ਇੰਗਲੈਂਡ ਨਿਵਾਸੀ ਹੈ, ਜਿਸ ਦੇ ਵੱਲੋਂ ਰੁਪਿੰਦਰ ਕੌਰ ਦੇ ਨਾਲ ਵਿਆਹ ਰਚਾਇਆ ਜਾਣਾ ਸੀ, ਉਸ ਦੇ ਵੱਲੋਂ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸੋਨੂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਹੁਣ ਚਰਨਜੀਤ ਜੋ ਇੰਗਲੈਂਡ ਨਿਵਾਸੀ ਹੈ ਉਸ ਦੀ ਕਦੋਂ ਗ੍ਰਿਫਤਾਰੀ ਹੋਵੇਗੀ, ਇਹ ਫਿਲਹਾਲ ਹਾਲੇ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜੀ ਹੈ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਕਿ ਕਦੋਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ। ਪਰ ਦੂਸਰੇ ਪਾਸੇ ਵੱਡਾ ਸਵਾਲ ਜ਼ਰੂਰ ਹੈ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇੱਕ 72 ਸਾਲਾਂ ਮਹਿਲਾ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ, ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਇਸੇ ਘਰ ਦੇ ਵਿੱਚ ਉਸ ਨੂੰ ਮਾਰਨ ਤੋਂ ਬਾਅਦ ਇੱਕ ਜਗ੍ਹਾ ਲਿਜਾ ਕੇ ਸਾੜਨ ਤੋਂ ਬਾਅਦ ਸੁੱਟ ਦਿੱਤਾ ਗਿਆ, ਪਰ ਇਲਾਕੇ ਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਇਸ ਦੀ ਭਣਕ ਤੱਕ ਨਹੀਂ ਲੱਗੀ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਜਾਂਚ ਕਰ ਰਹੀ ਹੈ। ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਹੁਣ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ, ਦੂਸਰੀ ਚਰਨਜੀਤ ਸਿੰਘ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਹੁਣ ਦੇਖਣਾ ਹੋਵੇਗਾ ਕਿ ਚਰਨਜੀਤ ਸਿੰਘ ਦੀ ਗ੍ਰਿਫਤਾਰੀ ਕਦੋਂ ਤੱਕ ਹੁੰਦੀ ਹੈ।
ਇਹਦੇ ਵਿੱਚ ਚਰਨਜੀਤ ਸਿੰਘ ਇੰਗਲੈਂਡ ਦਾ, ਉਹ ਵੀ ਅਸੀਂ ਮੁਲਜ਼ਮ ਬਣਾਤਾ, ਕਿਉਂਕਿ ਇਹ ਲੇਡੀ ਦਾ ਕੋਈ ਵੀ ਇੱਥੇ ਵਾਰਸ ਨਹੀਂ ਸੀਗਾ। ਅਸੀਂ ਇਹਦੀ ਸਿਸਟਰ ਨੂੰ ਇੰਸ਼ੋਰੈਂਸ ਦਵਾਈ ਹੈ ਵੀ ਅਸੀਂ ਪੰਜਾਬ ਪੁਲਿਸ ਹੈ, ਇਹਦੇ ਵਾਸਤੇ ਹੈ, ਇੱਥੇ ਦੀ ਹਰੇਕ ਹੈਲਪ ਕਰਾਂਗੇ। ਜੋ ਵੀ ਇਹਨੇ ਇਹਦੇ ਖਿਲਾਫ ਮੁਕੱਦਮਾ ਜੋ ਇਹਦੇ ਖਿਲਾਫ ਦਰਜ ਹੋਇਆ, ਉਹਦੇ 'ਚ ਅਸੀਂ ਇਹਨੂੰ ਇੰਸ਼ੋਰ ਦਵਾਉਂਦੇ ਹਾਂ ਵੀ ਅਸੀਂ ਐਂਡ ਤੱਕ ਜਾਵਾਂਗੇ ਵੀ ਤਾਂ ਕਿ ਇਹਨੂੰ ਸਜ਼ਾ ਕਰਾ ਸਕੀਏ।
ਲੁਧਿਆਣਾ ਦੇ ਪਿੰਡ ਕਿਲਾ ਰਾਏਪੁਰ 'ਚ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ NRI 72 ਸਾਲਾਂ ਮਹਿਲਾ ਜੋ ਵਿਆਹ ਕਰਾਉਣ ਦੇ ਲਈ ਇਸ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਰੁਕੀ ਸੀ, ਜਿਸ ਨੂੰ ਸਾਜ਼ਿਸ਼ ਦੇ ਤਹਿਤ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਉਸ ਮਹਿਲਾ ਦਾ ਨਾਮ ਰੁਪਿੰਦਰ ਕੌਰ ਹੈ, ਅਮਰੀਕਾ ਨਿਵਾਸੀ ਹੈ ਔਰ ਇੰਗਲੈਂਡ ਦੇ ਨਿਵਾਸੀ ਦੇ ਨਾਲ ਉਸ ਦੀ ਜਿਹੜੀ ਹੈ ਵਿਆਹ ਹੋਣਾ ਸੀਗਾ। ਔਰ ਇਹ ਕਿਹਾ ਜਾ ਸਕਦਾ ਹੈ ਕਿ ਸੋਨੂ ਨਾਮਕ ਵਿਅਕਤੀ, ਜਿਸ ਦਾ ਇਹ ਪਿੰਡ ਕਿਲਾ ਰਾਏਪੁਰ ਦੇ ਵਿੱਚ ਘਰ ਹੈ, ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਉਸ ਨੂੰ ਰੁਕਣ ਦੇ ਲਈ ਕਿਹਾ ਗਿਆ ਸੀ। ਔਰ 2 ਮਹੀਨੇ ਪਹਿਲਾਂ ਦੀ ਇਹ ਸਾਰੀ ਘਟਨਾ ਹੈ ਕਿ ਰੁਪਿੰਦਰ ਕੌਰ ਇਸੇ ਮਕਾਨ ਦੇ ਵਿੱਚ ਆ ਕੇ ਠਹਿਰਦੀ ਹੈ, ਤਾਂ ਸੋਨੂ ਨਾਮਕ ਵਿਅਕਤੀ ਜਿਸ ਦੇ ਘਰੇ ਰੁਪਿੰਦਰ ਕੌਰ ਠਹਿਰਦੀ ਹੈ, ਉਸ ਦੇ ਵੱਲੋਂ ਹੀ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਜਾਂਦੀ ਹੈ ਕਿ ਰੁਪਿੰਦਰ ਕੌਰ ਦਾ ਜਿਹੜਾ ਉਹ ਲਾਪਤਾ ਹੋ ਚੁੱਕੀ ਹੈ, ਤਾਂ ਉਸ ਨੂੰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਨੇ ਇਸ ਸੰਬੰਧੀ ਲਾਪਤਾ ਦੀ ਜਿਹੜੀ ਹੈ ਸ਼ਿਕਾਇਤ ਲਿਖੀ ਸੀ, ਪਰ 2 ਮਹੀਨੇ ਬਾਅਦ ਯਾਨੀ ਕਿ 2 ਦਿਨ ਪਹਿਲਾਂ ਹੁਣ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਰੁਪਿੰਦਰ ਕੌਰ ਨੂੰ ਸੋਨੂ ਨੇ ਹੀ ਮੌਤ ਦੇ ਘਾਟ ਉਤਾਰਿਆ ਹੈ। ਉਸ ਨੂੰ ਮਾਰਨ ਤੋਂ ਬਾਅਦ ਉਸ ਨੂੰ ਜਲਾਇਆ ਗਿਆ ਹੈ। ਉਸ ਦੇ ਜਿਹੜੇ ਹੱਡੀਆਂ ਹੈਗੀਆਂ, ਕੰਕਾਲ ਹੈਗੇ ਆ, ਉਸ ਨੂੰ ਇੱਕ ਜਗ੍ਹਾ ਸੁੱਟ ਦਿੱਤਾ ਗਿਆ ਸੀ, ਜਿੱਥੇ ਪੁਲਿਸ ਨੇ ਇਹਨਾਂ ਹੱਡੀਆਂ ਨੂੰ ਬਰਾਮਦ ਕੀਤਾ, ਉੱਥੇ ਜਾ ਕੇ ਇਹ ਸਾਰੀ ਨਿਸ਼ਾਨਦੇਹੀ ਤੇ ਕਾਰਵਾਈ ਕੀਤੀ ਹੈ। ਪਰ ਦੂਸਰੇ ਪਾਸੇ ਪੁਲਿਸ ਨੇ ਖੁਲਾਸਾ ਵੀ ਕੀਤਾ ਹੈ ਕਿ ਸੋਨੂ ਨੇ ਮੰਨਿਆ ਹੈ ਕਿ 50 ਲੱਖ ਰੁਪਏ ਦੇ ਵਿੱਚ ਉਸ ਦੀ ਡੀਲ ਹੋਈ ਸੀ ਔਰ ਵਿਦੇਸ਼ ਜਾਣਾ ਸੀ, ਜਿਸ ਦੇ ਚੱਲਦਿਆਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਚਰਨਜੀਤ ਜੋ ਇੰਗਲੈਂਡ ਨਿਵਾਸੀ ਹੈ, ਜਿਸ ਦੇ ਵੱਲੋਂ ਰੁਪਿੰਦਰ ਕੌਰ ਦੇ ਨਾਲ ਵਿਆਹ ਰਚਾਇਆ ਜਾਣਾ ਸੀ, ਉਸ ਦੇ ਵੱਲੋਂ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸੋਨੂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਹੁਣ ਚਰਨਜੀਤ ਜੋ ਇੰਗਲੈਂਡ ਨਿਵਾਸੀ ਹੈ, ਉਸ ਦੀ ਕਦੋਂ ਗ੍ਰਿਫਤਾਰੀ ਹੋਵੇਗੀ, ਇਹ ਫਿਲਹਾਲ ਹਲੇ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜੀ ਹੈ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਕਿ ਕਦੋਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ। ਪਰ ਦੂਸਰੇ ਪਾਸੇ ਵੱਡਾ ਸਵਾਲ ਜ਼ਰੂਰ ਹੈ ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇੱਕ 72 ਸਾਲਾਂ ਮਹਿਲਾ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ ਗਿਆ, ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਇਸੇ ਘਰ ਦੇ ਵਿੱਚ ਉਸ ਨੂੰ ਮਾਰਨ ਤੋਂ ਬਾਅਦ ਇੱਕ ਜਗ੍ਹਾ ਲਿਜਾ ਕੇ ਸਾੜਨ ਤੋਂ ਬਾਅਦ ਸੁੱਟ ਦਿੱਤਾ ਗਿਆ, ਪਰ ਇਲਾਕੇ ਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਇਸ ਦੀ ਭਣਕ ਤੱਕ ਨਹੀਂ ਲੱਗੀ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਜਾਂਚ ਕਰ ਰਹੀ ਹੈ। ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਹੁਣ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ, ਦੂਸਰੀ ਚਰਨਜੀਤ ਸਿੰਘ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਹੁਣ ਦੇਖਣਾ ਹੋਵੇਗਾ ਕਿ ਚਰਨਜੀਤ ਸਿੰਘ ਦੀ ਗ੍ਰਿਫਤਾਰੀ ਕਦੋਂ ਤੱਕ ਹੁੰਦੀ ਹੈ।
ਤੇ ਇਹਦੇ ਵਿੱਚ ਚਰਨਜੀਤ ਸਿੰਘ ਇੰਗਲੈਂਡ ਦਾ, ਉਹ ਵੀ ਅਸੀਂ ਮੁਲਜ਼ਮ ਬਣਾਤਾ, ਕਿਉਂਕਿ ਇਹ ਲੇਡੀ ਦਾ ਕੋਈ ਵੀ ਇੱਥੇ ਵਾਰਸ ਨਹੀਂ ਸੀਗਾ। ਅਸੀਂ ਇਹਦੀ ਸਿਸਟਰ ਨੂੰ ਇੰਸ਼ੋਰੈਂਸ ਦਵਾਈ ਹੈ ਵੀ ਅਸੀਂ ਪੰਜਾਬ ਪੁਲਿਸ ਹੈ, ਇਹਦੇ ਵਾਸਤੇ ਹੈ, ਇੱਥੇ ਦੀ ਹਰੇਕ ਹੈਲਪ ਕਰਾਂਗੇ। ਜੋ ਵੀ ਇਹਦੇ ਖਿਲਾਫ ਮੁਕੱਦਮਾ ਜੋ ਇਹਦੇ ਖਿਲਾਫ ਦਰਜ ਹੋਇਆ, ਉਹਦੇ 'ਚ ਅਸੀਂ ਇਹਨੂੰ ਇੰਸ਼ੋਰ ਦਵਾਉਂਦੇ ਹਾਂ ਵੀ ਅਸੀਂ ਐਂਡ ਤੱਕ ਜਾਵਾਂਗੇ ਵੀ ਤਾਂ ਕਿ ਇਹਨੂੰ ਸਜ਼ਾ ਕਰਾ ਸਕੀਏ।